ਤੇ ਹੁਣ ਆਪਾਂ ਵੀ ਖਾਂਦੇ ਆ ਜੀ। ਤੇ ਬਾਕੀ ਇਹਨੂੰ ਕਹਿੰਦੇ ਨੇ ਜੀ ਪੋਹ ਰਿੱਧੀ ਮਾਂਹ ਖਾਧੀ। ਹੁਣ ਮੈਂ ਵੀ ਪਾ ਕੇ ਲੈ ਕੇ ਆਉਣੀ। ਛੋਟੇ ਹੁੰਦੇ ਹੀ ਨਾ ਨਹਾ ਕੇ ਆਉਣਾ, ਮੰਮੀ ਨੇ ਕਹਿਣਾ ਨਹਾ ਕੇ ਆਓ, ਫਿਰ ਖੀਰ ਖਿਚੜੀ ਦੇਣਾ, ਐ ਕੰਬਣਾ ਸੀ। ਤੇ
ਗੁਰੂ ਗੁਰੂ ਗੁਰ ਕਰ ਮਨ ਮੋਰ।
ਇਹ ਦੇਖੋ ਜੀ, ਇਹ ਏਅਰਿੰਗ ਲਏ ਨੇ ਮੈਂ, ਬਿਲਕੁਲ ਸਸਤੇ ਹੀ ਨੇ। ਜ਼ਿਆਦਾ ਮੈਂ ਸਸਤੀਆਂ ਚੀਜ਼ਾਂ ਹੀ ਲੈਂਦੀ ਹੁੰਦੀ, ਸੋਹਣੀ ਲੱਗਦੀ ਹੈ ਨਾ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਆਪਾਂ ਲੱਗੇ ਹਾਂ ਜੀ ਵੀਡੀਓ ਸਵੇਰੇ ਸਵੇਰੇ ਸ਼ੁਰੂ ਕਰਨ। ਤੁਸੀਂ ਦੇਖ ਸਕਦੇ ਹੋ ਮੌਸਮ ਪਿੱਛੇ। ਤੇ ਅੱਜ ਹੈਗੀ ਹੈ ਜੀ ਮਾਘੀ। ਮੇਰੇ ਵੱਲੋਂ ਸਾਰਿਆਂ ਨੂੰ ਮਾਘੀ ਦੀਆਂ ਬਹੁਤ-ਬਹੁਤ ਵਧਾਈਆਂ ਹੋਣ ਜੀ, ਹੈਪੀ ਮਕਰ ਸੰਕ੍ਰਾਂਤੀ। ਤੇ ਅੱਜ ਆਪਾਂ ਉਹ ਮਨਾਵਾਂਗੇ। ਕੱਲ ਲੋਹੜੀ ਵਾਲੇ ਦਿਨ ਤੇ ਜਿਵੇਂ ਕਹਿੰਦੇ ਨਾ ਚੁੱਲ੍ਹੇ ਦੇ ਵਿੱਚ ਹੀ ਸਾਰੀ ਲੰਘ ਗਈ ਲੋਹੜੀ, ਪਤਾ ਨਹੀਂ ਲੱਗਾ। ਤੇ ਅੱਜ ਆਪਾਂ ਮਨਾਵਾਂਗੇ ਜੀ ਮਾਘੀ। ਤੇ ਮਾਘੀ ਤੇ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਜਿਵੇਂ ਕੇਚੀ ਇਸ਼ਨਾਨ ਕੀਤਾ ਜਾਂਦਾ। ਕਈ ਲੋਕ ਜਿਹੜੇ ਲਾਗੇ ਨੇ ਮੁਕਤਸਰ ਸਾਹਿਬ ਚ ਲਾਗੇ, ਕਈ ਵੱਡੇ ਵੱਡੇ ਗੁਰਦੁਆਰਿਆਂ 'ਚ ਵੀ ਜਾਂਦੇ ਨੇ, ਇਸ਼ਨਾਨ ਕਰਦੇ ਨੇ। ਮਾਘੀ ਦਾ ਸਪੈਸ਼ਲ ਇਸ਼ਨਾਨ ਮੰਨਿਆ ਜਾਂਦਾ। ਤੇ ਪਰ ਆਪਾਂ ਜਿਹੜਾ ਉਹ ਘਰੇ ਇਸ਼ਨਾਨ ਕਰ ਚੁੱਕੇ ਆ। ਤੇ ਹੁਣ ਸਭ ਤੋਂ ਪਹਿਲਾਂ ਜਿਵੇਂ ਪ੍ਰਸ਼ਾਦ ਵਾਂਗੂ ਆਪਾਂ ਖੀਰ, ਖਿਚੜੀ, ਦਹੀਂ ਵਗੈਰਾ ਸਾਰਾ ਕੁਝ ਜਿਹੜਾ ਪਕਵਾਨ ਆਪਾਂ ਕੱਲ ਬਣਾਏ ਸੀ ਉਹ ਅੱਜ ਖਾਵਾਂਗੇ। ਵੈਸੇ ਆਪਾਂ ਬਹਿ ਖਾਣ ਤੋਂ ਤੁਹਾਨੂੰ ਰੋਕਦੇ ਆ, ਪਰ ਇੱਕ ਸਾਲ ਦੇ ਵਿੱਚ ਇੱਕ ਇਹੋ ਜਿਹਾ ਦਿਨ ਹੁੰਦਾ, ਜਿਵੇਂ ਰਾਜੀਵ ਜੀ ਨੇ ਦੱਸਿਆ ਸੀਗਾ ਵੀ ਆਪਾਂ ਇੱਕ ਬਹਿਆ ਖਾਣਾ ਖਾ ਸਕਦੇ ਆ, ਵੀ ਰਾਤ ਉਹ ਚੀਜ਼ ਬਣਾਉਣੀ ਆ ਤੇ ਦਿਨੇ ਉੱਠ ਕੇ ਆਪਾਂ ਉਹ ਖਾਣੀ ਆ। ਇਹ ਸ਼ੁਰੂ ਤੋਂ ਵਿਚਾਰ ਬਣੀ ਆਈ ਆ, ਕੋਈ ਹੁਣ ਇਸ ਤੇ ਕਮੈਂਟ ਨਾ ਕਰਿਓ। ਤੇ ਅੱਜ ਆਪਾਂ ਉਹ ਬਣਾ ਕੇ ਖਾਵਾਂਗੇ। ਤੇ ਦੂਜੀ ਗੱਲ ਆ ਵੀ ਸਾਡੀ ਅੱਜ ਕਲੋਨੀ ਦੇ ਵਿੱਚ ਨਿਕਲਣਾ ਜੀ ਨਗਰ ਕੀਰਤਨ। ਇਹ ਗੱਡੀ ਜਿਹੜੀ ਆਪਾਂ ਸਾਈਡ ਤੇ ਕਰਾਂਗੇ। ਸਵੇਰੇ ਸਵੇਰੇ ਉਹ ਮੈਂ ਬਾਹਰ ਦੇਖਣ ਆ ਗਈ ਸੀ, ਮੈਂ ਕਿਹਾ ਵੀ ਗੱਡੀ ਆਪਾਂ ਉਹ ਪਰਲੇ ਪਲਾਟ ਦੇ ਵਿੱਚ ਲਾ ਦਾਂਗੇ, ਫਿਰ ਇਧਰੋਂ ਸਾਰੀ ਸੜਕ ਵਗੈਰਾ ਸਾਫ਼ ਕਰਾਂਗੇ। ਤੇ ਹੁਣ ਆਪਾਂ ਪਹਿਲਾਂ ਜਾਂਦੇ ਆ ਜੀ ਅੰਦਰ, ਖੀਰ ਖਿਚੜੀ ਖਾਂਦੇ ਆ। ਤੇ ਜਿਵੇਂ ਛੋਟੇ ਹੁੰਦੇ ਹੀ ਨਾ ਨਹਾ ਕੇ ਆਉਣਾ, ਮੰਮੀ ਨੇ ਕਹਿਣਾ ਨਹਾ ਕੇ ਆਓ, ਫਿਰ ਖੀਰ ਖਿਚੜੀ ਦੇਣਾ, ਐ ਕੰਬਣਾ ਸੀ। ਤੇ ਹੁਣ ਆਪਾਂ ਖਾ ਕੇ ਉਸ ਤੋਂ ਬਾਅਦ ਦੇਖਦੇ ਆ ਕਿਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਵੀ ਜਾਵਾਂਗੇ। ਜਿੱਥੇ ਗਏ ਆਪਾਂ ਤੁਹਾਨੂੰ ਜ਼ਰੂਰ ਤੁਹਾਨੂੰ ਵੀਡੀਓ 'ਚ ਦੱਸਾਂਗੇ। ਤੇ ਹੁਣ ਆਪਾਂ ਚੱਲਦੇ ਜੀ ਅੰਦਰ, ਤੇ ਆਓ ਜੀ ਖਾਂਦੇ ਆਪਾਂ ਖੀਰ ਖਿਚੜੀ। ਤੇ ਸਭ ਤੋਂ ਪਹਿਲਾਂ ਆਪਾਂ ਦਿੰਨੇ ਖੀਰ ਖਿਚੜੀ ਅਨੂ ਨੂੰ, ਕਿਉਂਕਿ ਅਨੂ ਨਹਾ ਆਇਆ ਵਾ। ਤੁਸੀਂ ਇਹਦੀ ਵੀਡੀਓ 'ਚ ਦੇਖ ਸਕਦੇ ਹੋ, ਭੁੱਗਿਆ ਰਾਤੀ ਇਹਨੇ ਲਾਇਆ ਸੀਗਾ। ਤੇ ਉਹ ਜਿਵੇਂ ਉਹਦੀ ਸਵਾਹ ਹੁੰਦੀ ਹੈ ਪਵਿੱਤਰ, ਉਹ ਵੀ ਜਿਹੜੀ ਉਹ ਪਾਣੀ 'ਚ ਪਾ ਕੇ ਆਏ ਨਾ, ਉਹ ਵੀ ਪਾਏ ਨੇ। ਤੇ ਹੁਣ ਆਪਾਂ ਅਨੂ ਨੂੰ ਦਿੰਨੇ ਜੀ ਖੀਰ ਖਿਚੜੀ ਖਾਣ ਨੂੰ। ਗੁੱਡੂ ਅਜੇ ਨਹਾਉਂਦੀ ਪਈ ਆ। ਚੱਲ ਉਹਨੂੰ ਖਾ ਕੇ ਟੇਸਟ ਦੱਸ, ਤੇ ਨਾਲ ਬੋਲਣਾ ਕੀ ਆ?
ਪੋਹ ਰਿੱਧੀ ਮਾਂਹ ਖਾਧੀ।
ਹਾਂ ਹੂੰ, ਮਿਕਸ ਕਰਕੇ।
ਲਓ ਜੀ, ਸਭ ਤੋਂ ਪਹਿਲਾਂ ਸਬਸਕ੍ਰਾਈਬਰਾਂ ਵਾਸਤੇ।
ਕਰੋ ਜੀ ਮੂੰਹ ਮਿੱਠਾ ਅੱਜ ਖੀਰ ਖਿਚੜੀ ਨਾਲ। ਮਿੱਠਾ ਵੀ ਕਹਿ ਸਕਦੇ ਆ, ਲੂਣ ਵਾਲਾ ਵੀ, ਖੱਟਾ ਵੀ, ਤਿੰਨੇ ਟੇਸਟ ਮਿਕਸ ਕਰਕੇ।
ਠੰਡੀ ਬਹੁਤ ਆ, ਬਹੁਤ ਬਹੁਤ ਸਵਾਦ ਆ।
ਸਵਾਦ ਆ।
ਹੂੰ।
ਤੇ ਹੁਣ ਆਪਾਂ ਵੀ ਖਾਂਦੇ ਆ ਜੀ। ਤੇ ਬਾਕੀ ਇਹਨੂੰ ਕਹਿੰਦੇ ਨੇ ਜੀ ਪੋਰ ਇਹਦੀ ਮਾਂ ਖਾਧੀ। ਹੁਣ ਮੈਂ ਵੀ ਪਾ ਕੇ ਲੈ ਕੇ ਆਉਣੀ, ਖਾ ਕੇ ਮਿਕਸ ਕਰਕੇ, ਤੇ ਫਿਰ ਆਪਾਂ ਥੋੜੀ ਦੇਰ ਤੱਕ ਤੁਹਾਨੂੰ ਮਿਲਦੇ। ਤੇ ਹੁਣ ਦੇਖੋ ਜੀ ਨਗਰ ਕੀਰਤਨ ਆ ਗਿਆ ਤੇ ਆਪਾਂ ਵੀ ਤਿਆਰ ਹੋ ਗਏ ਆ। ਤੇ ਉਧਰ ਸਾਹਮਣੇ ਨਗਰ ਕੀਰਤਨ ਆਉਂਦਾ ਪਿਆ ਤੇ ਇੱਧਰ ਦੀ ਲੰਘਣਾ ਆਪਣੇ ਦਰਵਾਜ਼ੇ ਥਾਣੀ ਤੇ ਆਪਾਂ ਮੱਥਾ ਟੇਕਾਂਗੇ ਪਹਿਲਾਂ।
ਗੁਰੂ ਗੁਰੂ ਗੁਰ ਕਰ ਮਨ ਮੋਰ।
ਗੁਰ ਕੀ ਸੇਵਾ ਪਾਏ ਮਾਨ, ਗੁਰ ਉਪਰ ਸਦਾ ਮਾਨ, ਗੁਰ ਉਪਰ ਸਦਾ ਕੁਰਬਾਨ।
ਤੇ ਹੁਣ ਆਪਾਂ ਆ ਗਏ ਹਾਂ ਜੀ ਇੱਥੇ ਗੁਰਦੁਆਰਾ ਸਾਹਿਬ। ਆਪਾਂ ਨਗਰ ਕੀਰਤਨ ਤੋਂ ਆ ਗਏ ਸੀਗੇ। ਇਹ ਗੁਰਦੁਆਰਾ ਸਾਹਿਬ ਪਹਿਲਾਂ ਵੀ ਆਪਾਂ ਦਰਸ਼ਨ ਕਰਾਏ ਤੁਹਾਨੂੰ ਇਹਦੇ। ਤੇ ਆਪਾਂ ਆਏ ਜੀ ਗੁਰਦੁਆਰਾ ਗੁਰੂ ਗੜ੍ਹ ਸਾਹਿਬ। ਇੱਥੇ ਛੇ ਗੁਰੂਆਂ ਦੀ ਜਿਹੜੀ ਚਰਨ ਛੋਹ ਪ੍ਰਾਪਤ, ਆਪਾਂ ਪਹਿਲਾਂ ਵੀ ਤੁਹਾਨੂੰ ਦਰਸ਼ਨ ਕਰਾਏ ਸੀ ਇਸ ਗੁਰਦੁਆਰਾ ਸਾਹਿਬ ਦੇ। ਤੇ ਅੱਜ ਵੀ ਆਜੋ ਜੀ ਕਰੋ ਦਰਸ਼ਨ, ਕਿਉਂਕਿ ਇੱਥੇ ਮੇਲਾ ਵੀ ਬਹੁਤ ਭਾਰੀ ਲੱਗਾ ਵਾ ਤੇ ਮਾਘੀ ਕਰਕੇ ਇੱਥੇ ਮੇਲਾ ਲੱਗਦਾ ਵਾ। ਤੇ ਆਓ ਜੀ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ।
ਗੁਰੂ ਜੀ ਵਾਹਿਗੁਰੂ। ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ।
ਸੁਰ ਹੈ ਕੀ ਜੈਸੀ ਤੇਰੀ ਚਾਲ, ਜੈਸੀ ਤੇਰੀ ਚਾਲ।
ਦਸ ਦੇ ਦੋ ਆ, ਦਸ ਦੇ ਦੋ ਆ ਜੀ। ਗੁੱਡੂ ਵਾਸਤੇ ਰਬਰ ਬੈਂਡ ਲੈ ਰਹੇ ਆਪਾਂ। ਦਸ ਦੇ ਦੋ ਆ, ਵੀਹ। ਇਹ ਦੇਖੋ ਜੀ, ਅਸੀਂ ਦੋਨਾਂ ਜਣਿਆਂ ਨੇ ਮੁੰਦਰੀਆਂ ਵੀ ਲਈਆਂ ਨੇ, ਕਿੰਨੀਆਂ ਸੋਹਣੀਆਂ ਲੱਗਦੀਆਂ ਨਾ। ਗੁੱਡੂ ਨੇ ਲਈ ਹੈ ਫਰੈਂਡ ਵਾਲੀ ਤੇ ਮੈਂ ਵੈਸੇ ਡਿਜ਼ਾਈਨ ਵਾਲੀ। ਇਹ ਦੇਖੋ ਜੀ, ਇਹ ਏਅਰਿੰਗ ਲਏ ਨੇ ਮੈਂ, ਬਿਲਕੁਲ ਸਸਤਾ ਹੀ ਨੇ। ਜ਼ਿਆਦਾ ਮੈਂ ਸਸਤੀਆਂ ਚੀਜ਼ਾਂ ਹੀ ਲੈਂਦੀ ਨਹੀਂ, ਸੋਹਣੀ ਲੱਗਦੀਆਂ ਨਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਮੇਰਾ ਸੋਨੂ ਸਿੰਘ। ਸੋਨੂ ਸਿੰਘ। ਤੇ ਕੀ ਬਣਵਾ ਰਹੇ ਹੋ? ਇਹ ਚੋਬਰ ਟੈਟੂ ਬਣਵਾ ਰਿਹਾ। ਦੇਖੋ, ਪਹਿਲਾਂ ਡਿਜ਼ਾਈਨ ਇਹਨੇ ਪਸੰਦ ਕੀਤਾ, ਫਿਰ ਇਹਨੇ ਰੇਟ ਮੁਕਾਇਆ ਉਹਦੇ ਨਾਲ ਤੇ ਹੁਣ ਬਣਾ ਰਿਹਾ ਟੈਟੂ। ਇਧਰ ਆਪਦੇ ਔਜ਼ਾਰ ਤਿੱਖੇ ਕੀਤੇ ਜਾ ਰਹੇ ਆ, ਸੂਈਆਂ ਬਦਲ ਲਈਆਂ ਵਾ, ਸਾਫ਼ ਕਰ ਲਈਆਂ। ਨਹੀਂ ਹੋ ਰਹੀ, ਬਿਲਕੁਲ ਨਹੀਂ ਹੈ। ਅੱਛਾ, ਜਿਹੜਾ ਟੈਟੂ ਬਣ ਰਿਹਾ, ਬਣਨ ਤੋਂ ਬਾਅਦ ਆਹ ਮੁੰਡੇ ਨੇ ਬਣਵਾਇਆ ਵਾ, ਇਹ ਇਹੋ ਜਿਹਾ ਬਣ ਜਾਣਾ। ਦੇਖੋ ਇਹ। ਅੱਛਾ, ਇਧਰ ਇਹਦਾ ਨਾਂ ਲਿਖਾਇਆ ਉਹਦਾ।
ਤੇ ਹੁਣ ਆਪਾਂ ਇੱਧਰ ਜਾਂਦੇ ਹਾਂ ਜੀ, ਦੇਖਦੇ ਹਾਂ ਜੇ ਬੱਚਿਆਂ ਨੇ ਕੋਈ ਝੂਲਾ ਝਾਲਾ ਲੈਣਾ ਹੋਵੇ। ਇੱਧਰ ਸਾਰੇ ਝੂਲੇ ਲੱਗੇ ਆ, ਕੁਝ ਖਾਣ ਪੀਣ ਨੂੰ ਉਹ ਤਾਂ ਆਪਾਂ ਕੁਝ ਖਾਣਾ ਨਹੀਂ, ਤੇ ਇੱਕ ਦੋ ਚੀਜ਼ਾਂ ਆਪਾਂ ਖਰੀਦਣੀਆਂ ਸੀ, ਉਹ ਖਰੀਦ ਲਈਆਂ। ਤੇ ਵੈਸੇ ਝੂਲੇ ਜਿਹੜੇ ਬੰਦ ਹੋ ਰਹੇ ਕਿਉਂਕਿ ਹੁਣ ਸ਼ਾਮ ਦਾ ਟਾਈਮ ਹੋ ਗਿਆ। ਤੇ ਵੈਸੇ ਇੱਥੇ ਤਿੰਨ ਦਿਨ ਮੇਲਾ ਲੱਗਦਾ, ਸਾਨੂੰ ਪਹਿਲਾਂ ਨਹੀਂ ਸੀ ਪਤਾ, ਤੇ ਅੱਜ ਪਹਿਲੀ ਵਾਰੀ ਆਪਾਂ ਆਏ ਇੱਥੇ ਮੇਲੇ ਤੇ। ਤੇ ਹੁਣ ਇਸ ਵਲੌਗ ਦਾ ਆਪਾਂ ਇੱਥੇ ਐਂਡ ਕਰਾਂਗੇ। ਉਧਰ ਬੱਚੇ ਇੰਜੋਏ ਵਗੈਰਾ ਕਰਨਗੇ ਤੇ ਰਸ਼ ਵੀ ਬਹੁਤ ਆ, ਫਿਰ ਉੱਥੇ ਆਵਾਜ਼ ਨਹੀਂ ਆਉਣੀ ਹੈਗੀ। ਹੁਣ ਆਪਾਂ ਇਸ ਵਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਇੱਕ ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਬਾਏ।